ਮੇਰੇ ਸਾਰੇ ਹੀ YouTube ਦੇ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਇਹ ਜਿਹੜੀ ਮੈਂ ਵੀਡੀਓ ਅੱਜ ਅਪਲੋਡ ਕਰ ਰਿਹਾ, ਸਪੈਸ਼ਲੀ ਮੇਰੇ ਪਿੰਡ ਵਾਸੀਆਂ, ਨਗਰ ਨਿਵਾਸੀਆਂ ਵਾਸਤੇ ਹੈ ਤੇ ਬਾਕੀ ਵੀ ਸਾਰੇ, ਮੈਨੂੰ ਪੂਰੀ ਉਮੀਦ ਹੈ ਵੀ ਕੁਛ ਨਾ ਕੁਛ ਇਹਦੇ ਵਿੱਚੋਂ ਲਰਨ ਕਰ ਸਕਦੇ ਨੇ। ਮੈਂ ਪਹਿਲਾਂ ਆਪਣੇ ਨਗਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਹੈ ਤੇ ਆਖਰ ਦੇ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਦਾ ਤੇ ਮੇਰੇ ਬਾਹਰ ਜਿੰਨੇ ਵੀ ਮੇਰੇ ਨਗਰ ਨਿਵਾਸੀ ਬਾਹਰ ਕੈਨੇਡਾ ਦੇ ਵਿੱਚ ਜਿੱਥੇ ਜਿੱਥੇ ਵੀ ਰਹਿ ਰਹੇ ਨੇ, ਉਹਨਾਂ ਦਾ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਹੈ। ਪਹਿਲਾਂ ਮੈਂ ਬੇਨਤੀ ਕਰਨੀ ਹੈ, ਉਦੋਂ ਬਾਅਦ ਧੰਨਵਾਦ। ਪੂਰੀ ਇਹ ਵੀਡੀਓ ਦੇਖਿਓ। ਅੱਜ ਸੁਬਾਹ ਸਾਡੇ ਪਿੰਡ ਦੇ ਆਪਣੇ ਸਰਪੰਚ ਸਾਹਿਬ ਦੇ ਬੋਲ ਸੀ ਕਿ ਉਹ ਲੋਕਲ ਸ਼ਾਪ ਦੀ ਮਦਦ ਕਰਨ ਵਾਸਤੇ, ਬਹੁਤ ਹੀ ਚੰਗੀ ਗੱਲ ਹੈ। ਇਹਦੇ ਬਾਰੇ ਮੈਂ ਆਪ ਜੀ ਨਾਲ ਸਾਰਿਆਂ ਨੇ ਗੱਲ ਕਰਨੀ ਹੈ ਕਿ ਚਾਹੀਦਾ ਵੀ ਇਵੇਂ ਹੀ ਹੈ। ਇੱਕ ਸ਼ਬਦ ਹੈ ਇੰਗਲਿਸ਼ ਦਾ ਕਿ "Charity begins at home." ਉਹਦਾ ਭਾਵ ਮੈਂ ਪੰਜਾਬੀ 'ਚ ਵੀ ਦੱਸੂੰਗਾ, ਪਹਿਲਾਂ ਉਹਦੇ ਇੰਗਲਿਸ਼ ਦੇ ਵਿੱਚ ਉਹਦਾ ਕੀ ਮਤਲਬ ਹੈ ਕਿ ਚੈਰਿਟੀ ਬਿਗਿਨਸ ਐਟ ਹੋਮ ਦਾ ਉਹਦਾ ਮਤਲਬ ਇੰਗਲਿਸ਼ ਦੇ ਵਿੱਚ ਹੀ ਇਹ ਹੈ ਕਿ people should deal with the needs of close people then before they think about helping the other people. ਭਾਵ ਜੇ ਸਾਨੂੰ ਪਿੰਡ ਦੇ ਵਿੱਚ ਹੀ ਕਿਸੇ ਨੀਡੀ ਨੂੰ ਮਦਦ ਚਾਹੀਦੀ ਹੈ ਜਾਂ ਕਿਸੇ ਨੂੰ ਚਾਹੀਦੀ ਹੈ, ਸਾਨੂੰ ਸਾਰੇ ਪਿੰਡ ਵਾਸੀਆਂ ਨੂੰ ਪਹਿਲਾਂ ਪਿੰਡ ਦੇ ਵਿੱਚ ਕਰਨੀ ਚਾਹੀਦੀ ਹੈ, ਫਿਰ ਸਾਨੂੰ ਬਾਹਰ ਸੋਚਣਾ ਚਾਹੀਦਾ ਕਿ ਕੀ ਸਾਡੇ ਪਿੰਡ ਦੀਆਂ ਲੋੜਾਂ ਜਿਹੜਾ ਉਹ ਪੂਰੀਆਂ ਹੁੰਦੀਆਂ। ਇੱਕ ਮੈਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਜਾਣਾ ਵਾਂ, ਜਿਹੜਾ ਕਿ ਇਹਨਾਂ ਨੇ ਕਿਹਾ people should deal with the needs of people close to them. ਇੱਥੇ ਕਲੋਜ਼ ਤੋਂ ਅਸੀਂ ਇਹ ਭਾਵ ਲੈਣਾ ਹੈ ਕਿ ਜਿਹੜਾ ਸਾਡਾ ਸਮਾਜ ਆ, ਜਿਹੜੇ ਸਮਾਜ ਦੇ ਵਿੱਚ ਰਹਿ ਰਹੇ ਹਾਂ, ਕਲੋਜ਼ ਤੋਂ ਇਹ ਨਹੀਂ ਆਉਂਦਾ ਕਿ ਸਾਡੇ ਸਕੇ ਭਤੀਜੇ ਜਾਂ ਪੁੱਤਰ ਜਾਂ ਧੀਆਂ ਵੀ ਉਹ ਨਹੀਂ ਆਉਂਦੇ, ਸਾਡਾ ਸਮਾਜ ਆਉਂਦਾ ਹੈ। ਉਹਦੇ ਬਾਰੇ ਸਾਨੂੰ ਇੱਕ ਕਹਾਵਤ ਹੋਰ ਵੀ ਹੈ ਕਿ ਅੰਨ੍ਹਾ ਵੰਡੇ ਰੇਵੜੀਆਂ, ਮੁੜ ਮੁੜ ਆਪਣਿਆਂ ਨੂੰ ਦੇ। ਉਹ ਤਾਂ ਫਿਰ ਤੁਸੀਂ ਸਮਾਜ ਦੀ ਹੈਲਪ ਥੋੜ੍ਹੋ ਕੀਤੀ, ਤੁਸੀਂ ਆਪਦੇ ਭਤੀਜਿਆਂ ਦੀ, ਭਾਣਜਿਆਂ ਦੀ, ਪੁੱਤਰਾਂ ਦੀ, ਧੀਆਂ ਦੀ, ਉਹਨਾਂ ਦੀ ਹੈਲਪ ਕੀਤੀ, ਸਮਾਜ ਦੀ ਤਾਂ ਨਹੀਂ ਨਾ ਕੀਤੀ।
ਮੈਂ ਪਿਛਲੇ ਕੋਈ 8 ਸਾਲ ਤੋਂ ਜ਼ਿਆਦਾ ਸਮਾਂ ਪਿੰਡ ਰਹਿੰਦਾ। ਹੁਣ ਵੀ ਜਿੰਨੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਆਪਦੀ ਉਮਰ 'ਚ ਜ਼ਿਆਦਾ ਚਿਰ ਮੈਂ ਪਹਿਲਾਂ ਹੀ ਮੇਰਾ ਮਨ ਹੈ ਉੱਥੇ ਰਹਿਣਾ ਆਪਦੇ ਪਿੰਡ 'ਚ ਹੀ, ਅਤੇ ਪਿੰਡ ਵਾਲੇ ਵੀ ਮੇਰੇ ਸੁਭਾਅ ਨੂੰ ਜਾਣਦੇ ਆ। ਮੈਂ ਹਮੇਸ਼ਾ ਹੀ ਜਿੰਨੇ ਜੋਗਾ ਹੈਗਾ ਪਿੰਡ ਦੇ ਵਿੱਚ ਹੀ ਪਿੰਡ ਦੇ ਲੋਕਾਂ ਦੀ ਮਦਦ ਕਰਦਾ ਔਰ ਕਰਦਾ ਵੀ ਰਹੂੰਗਾ। ਜਿਵੇਂ ਕਿ ਜੇ ਸਾਡਾ ਪਿੰਡ ਖੁਸ਼ਹਾਲ ਹੈ, ਇਹਦਾ ਭਾਵ ਹੈ ਸਾਰਾ ਮੁਲਕ ਹੀ ਖੁਸ਼ਹਾਲ ਹੈ, ਕਿਉਂਕਿ ਜਿਵੇਂ ਅਸੀਂ ਆਪਦੇ ਪਿੰਡ ਨੂੰ ਉੱਚਾ ਚੱਕਾਂਗੇ, ਠੱਠੀ ਭਾਈ ਵਾਲੇ, ਮੈਂ ਇੱਕ ਉਦਾਹਰਨ ਦਿੰਦਾ, ਠੱਠੀ ਭਾਈ ਵਾਲੇ ਆਪਦੇ ਪਿੰਡ ਨੂੰ ਉੱਚਾ ਚੱਕਣਗੇ, ਬੰਬੀਹੇ ਵਾਲੇ ਆਪਦੇ ਨੂੰ, ਮੱਲਕੇ ਵਾਲੇ ਆਪਦੇ ਨੂੰ, ਸਮਾਲਸਰ ਆਪਦੇ ਨੂੰ, ਇਵੇਂ ਸਾਰਾ ਪਿੰਡ ਜਿਹੜਾ ਹੈ, ਜੇ ਇੱਕ ਪਿੰਡ ਪ੍ਰਫੁੱਲਤ ਹੁੰਦਾ, ਉਹਨੂੰ ਦੇਖ ਕੇ ਦੂਜਾ, ਤੀਜਾ, ਇਵੇਂ ਸਾਡਾ ਸਾਰਾ ਹੀ ਮੁਲਕ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੋਊਗਾ। ਜਿਵੇਂ ਕਿ ਹੁਣ ਬਾਹਰਲੇ ਮੁਲਕਾਂ ਦੀ ਵੀ ਪਾਲਿਸੀ ਇਹ ਹੁੰਦੀ ਹੈ ਕਿ ਤੁਸੀਂ ਆਪਦੇ ਮੁਲਕ ਦੀ ਚੀਜ਼ ਬਣੀ ਹੋਈ ਖਰੀਦੋ, ਇਹਦੇ 'ਤੇ ਅੱਜ ਕੱਲ੍ਹ ਜ਼ੋਰ ਆ। ਜਿਵੇਂ ਹੁਣ ਮੈਂ ਪਿਛਲੇ ਸਾਰੀ ਲਾਈਫ ਹੀ ਮੈਂ ਬ੍ਰਿਟਨ ਦੇ ਵਿੱਚ ਰਹਿ ਰਿਹਾ ਅਤੇ ਇਹ ਲੋਕ ਕਹਿੰਦੇ ਆ ਕਿ ਬਾਈ ਬ੍ਰਿਟਿਸ਼, ਕੈਨੇਡਾ ਵਾਲੇ ਕਹਿੰਦੇ ਆ ਕਿ ਕੈਨੇਡੀਅਨ ਦੀ ਹੈਲਪ ਕਰੋ ਉੱਥੋਂ ਦੀ, ਆਸਟ੍ਰੇਲੀਆ, ਹਰ ਮੁਲਕ ਕਹਿੰਦਾ ਕਿ ਉਹ ਉਹਨਾਂ ਦੇ ਲੋਕ ਜਿਹੜੇ ਆ ਉੱਥੋਂ ਦੀ ਬਣੀ ਹੋਈ ਚੀਜ਼ ਖਰੀਦਣ ਤਾਂ ਕਿ ਉਹਨਾਂ ਦੀ ਇਕੋਨਮੀ ਪ੍ਰਫੁੱਲਤ ਹੋਵੇ। ਇਵੇਂ ਹੀ ਜਿਹੜਾ ਸਾਡੇ ਪਿੰਡਾਂ ਨੂੰ ਚਾਹੀਦਾ, ਜਿਹੜੇ ਪਿੰਡ ਦੇ ਗਰੀਬ ਬੰਦੇ ਆ ਜਾਂ ਜਿਹੜੇ ਨੀਡੀ ਬੰਦੇ ਆ, ਮੈਂ ਇਹ ਵੀ ਕਹੂੰਗਾ ਇਕੱਲੀ ਇਸ ਦੁਕਾਨ ਦੇ ਨਹੀਂ, ਜਿੰਨੇ ਵੀ ਸਾਡੇ ਪਿੰਡ ਦੀਆਂ, ਸਾਡੇ ਪਿੰਡ ਵਾਲਿਆਂ ਦੀਆਂ ਦੁਕਾਨਾਂ, ਮੰਨ ਲਓ ਕੋਈ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਕੋਈ ਕਾਰਪੈਂਟਰੀ ਦਾ ਕਰਦਾ, ਕੋਈ ਦਰਜੀ ਦਾ ਕਰਦਾ, ਕੋਈ ਵੀ ਕਰਦਾ, ਈਵਨ ਜੇ ਕੋਈ ਸਬਜ਼ੀ ਵੀ ਉਗਾਉਂਦਾ, ਉਹ ਤੋਂ ਸਬਜ਼ੀ ਖਰੀਦੋ, ਬਜਾਏ ਤੁਸੀਂ ਰੇਹੜੀ ਤੋਂ ਖਰੀਦਣ ਦੇ ਜਾਂ ਜਿਹੜਾ ਕੋਟਕਪੂਰੇ ਜਾ ਕੇ ਖਰੀਦਣ ਦੇ ਮੰਡੀ 'ਚੋਂ। ਜੇ ਪਿੰਡ 'ਚ ਕੋਈ ਸਾਡਾ ਭੈਣ ਭਰਾ ਸਬਜ਼ੀ ਲਾਉਣੀ ਸ਼ੁਰੂ ਕਰਦਾ, ਉਹਦੀ ਹੈਲਪ ਕਰੋ, ਨਾਲੇ ਤਾਜ਼ੀਆਂ ਸਬਜ਼ੀਆਂ ਖਾਓ। ਇਵੇਂ ਪਿੰਡ ਦੇ ਵਿੱਚ ਜੋ ਕੁਛ ਹੈ ਸਮਾਨ ਲਿਆ ਤੁਹਾਨੂੰ ਮਿਲ ਸਕਦਾ, ਪਹਿਲਾਂ ਪਿੰਡ ਤੋਂ ਲਓ। ਹਲਵਾਈ ਵੀ ਪਿੰਡ ਦਾ ਕਰੋ, ਬਾਹਰੋਂ ਕੀ ਲਾਉਣਾ? ਕੋਈ ਵੀ ਕੰਮ ਹੈ ਜਿਹੜਾ ਪਿੰਡ ਵਾਲੇ ਦੇ ਵਿੱਚ ਹੋ ਰਿਹਾ। ਅਤੇ ਬਾਕੀ ਮੇਰੀ ਬੇਨਤੀ ਉਹਨਾਂ ਦੁਕਾਨਦਾਰਾਂ ਨੂੰ, ਉਹਨਾਂ ਭੈਣ ਭਰਾ ਨੂੰ ਹੈ ਜਿਹੜੇ ਸੇਵਾਵਾਂ ਦੇਣਗੇ ਕਿ ਉਹ ਵੀ ਉਹ ਆਪਣਾ ਮੁਨਾਫਾ ਤਾਂ ਹਰ ਕੋਈ ਬੰਦਾ ਲੈਂਦਾ, ਕਿਉਂਕਿ ਉਹਦੀ ਲਿਵਿੰਗ ਹੁੰਦੀ ਹੈ। ਇੱਕ ਮੰਨ ਲਓ ਦੁਕਾਨਦਾਰ ਜੇ ਮੁਨਾਫਾ ਨਹੀਂ ਕਮਾਊਗਾ ਤਾਂ ਉਹ ਉਹਦੀ ਲਿਵਿੰਗ ਕਿਵੇਂ, ਕਿੱਥੋਂ ਲਊਗਾ? ਇਸ ਕਰਕੇ ਇਹ ਬਹੁਤ ਹੀ ਵਧੀਆ ਇਹ ਕਦਮ ਹੈ ਸਾਡੇ ਪਿੰਡ ਦਾ, ਕਿਉਂਕਿ ਜਦੋਂ ਮੈਂ ਕਮੈਂਟਸ ਵੀ ਪੜ੍ਹੇ, ਸਾਰੇ ਲੋਕਾਂ ਨੇ ਇਹ ਗੱਲ ਨੂੰ ਸਲਾਹਿਆ ਕਿ ਸਾਡੀ ਪਿੰਡ ਦੇ ਵਿੱਚ ਹੀ ਮਦਦ ਹੋਣੀ ਚਾਹੀਦੀ ਹੈ। ਮੰਨ ਲਓ ਬਾਹਰ ਜਾ ਕੇ ਪੁੰਨਦਾਨ ਕਰਨ ਨੂੰ ਬਾਹਰਲੇ ਥਾਂ, ਆਪਦੇ ਪਿੰਡ ਦੇ ਵਿੱਚ ਹੀ ਜਿੰਨੇ ਜੋਗੇ ਹੈਗੇ ਆ, ਕੋਈ 100 ਜੋਗਾ ਹੁੰਦਾ, ਕੋਈ 10 ਰੁਪਏ ਜੋਗਾ ਹੁੰਦਾ, ਕੋਈ ਕਿੰਨੇ ਜੋਗਾ, ਉਹ ਜ਼ਰੂਰ ਕਰੋ। ਤੇ ਮੇਰੇ ਬਾਹਰ ਬੈਠੇ ਜਿਹੜੇ NRI ਵੀਰ ਨੇ, ਜਿਹੜੇ ਮੇਰੇ ਪਿੰਡ ਦੇ ਨੇ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਕਿ ਪਿੰਡ ਦਾ ਖਾਸ ਖਿਆਲ ਰੱਖੋ। ਕੋਈ ਤੁਹਾਡੇ ਤੱਕ ਗੱਲ ਪਹੁੰਚਦੀ ਹੈ, ਕੋਈ ਪਿੰਡ ਦੀ, ਮੰਨ ਲਓ ਹੁਣ ਜਿਵੇਂ ਐਂਬੂਲੈਂਸ ਸਾਡੇ ਪਿੰਡ ਨੂੰ ਚਾਹੀਦੀ ਹੈ, ਫਾਇਰ ਬ੍ਰਿਗੇਡ ਦੀ ਜਿਹੜੀ ਉਹ ਟਰੱਕ ਚਾਹੀਦਾ, ਹੋਰ ਵੀ ਕੋਈ ਸਾਂਝੀ ਚੀਜ਼ ਚਾਹੀਦੀ ਹੈ, ਪਹਿਲਾਂ ਅਸੀਂ ਪਿੰਡ ਦੀ ਹੈਲਪ ਕਰੀਏ। ਜੇ ਹਰ ਪਿੰਡ ਦੀ ਇਹ ਸੋਚ ਹੋਵੇ ਤੇ ਸਾਡਾ ਆਪੇ ਮੁਲਕ ਜਿਹੜਾ ਉਹ ਹਰ ਕੋਈ ਚੜ੍ਹਦੀ ਕਲਾ 'ਚ ਹੋਊਗਾ। ਇਹ ਮੇਰੀ ਬੇਨਤੀ ਹੈ, ਮੇਰੀ ਵੀ ਇਹੀ ਹੈ। ਮੈਂ ਵਰਬਲੀ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਜੇ ਕੋਈ ਤੁਹਾਨੂੰ ਪਿੰਡ 'ਚੋਂ ਕੋਈ ਕਿਸੇ ਕਾਰੀਗਰ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਉਹ ਪਿੰਡ ਨੂੰ ਤਰਜੀਹ ਦਿਓ। ਤੇ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਤੁਸੀਂ ਇਹਦਾ ਫਾਇਦਾ ਨਾ ਉਠਾਓ, ਤੁਸੀਂ ਆਪਣਾ ਮੁਨਾਫਾ ਲਵੋ, ਪਰ ਵਾਜਬ ਮੁਨਾਫਾ ਲਵੋ। ਇਹ ਮੇਰੀ ਬੇਨਤੀ ਸੀ। ਬਾਕੀ ਮੈਂ ਧੰਨਵਾਦ ਕਰਨਾ ਦੋ ਦਫਾ, ਕਿਉਂਕਿ ਪਿਛਲੀ 28 ਜੂਨ ਨੂੰ ਮੇਰਾ ਬਹੁਤ ਭੈੜਾ ਐਕਸੀਡੈਂਟ ਹੋਇਆ ਸੀ। ਉਹ ਗੁਰੂ ਦੀ ਕਿਰਪਾ ਨਾਲ ਮੇਰਾ ਵਾਲ ਵੀ ਵਿੰਗਾ ਨਹੀਂ ਹੋਇਆ। ਤੇ ਸਾਰੇ ਹੀ ਪਿੰਡ ਨੇ, ਹਰ ਇੱਕ ਨੇ ਮੈਨੂੰ, ਕਈਆਂ ਨੇ ਫੋਨ ਕੀਤੇ, ਕਿਸੇ ਨੇ ਵੋਇਸ ਮੇਲ ਵੀ ਭੇਜੀ ਤੇ ਮੈਨੂੰ ਬੜੀ ਖੁਸ਼ੀ ਹੋਈ। ਸੁਖਦੇਵ ਸਿੰਘ ਫੌਜੀ ਜਿਹੜੇ ਆ, ਸਮਾਜ ਸੇਵੀ ਹੈ, ਉਹਨਾਂ ਨੇ ਮੈਨੂੰ ਇਹ ਵੀ ਵੋਇਸ ਮੇਲ ਭੇਜੀ ਕਿ ਮੈਂ ਤਾਂ ਗੁਰਦੁਆਰੇ ਜਾ ਕੇ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਾਉਣੀ ਹੈ। ਕਿੱਡੇ ਮਾਣ ਵਾਲੀ ਗੱਲ ਹੈ। ਇਵੇਂ ਸੁਖੀ ਜਿਹੜੇ ਕੈਨੇਡਾ ਵਾਲਾ ਬੱਚਾ ਸਾਡਾ, ਗੁਰਾਂ ਦਿੱਤੇ ਦਾ ਲੜਕਾ, ਉਹਦਾ ਸਪੈਸ਼ਲ ਮੈਨੂੰ ਫੋਨ ਆਇਆ ਵੀ ਬਾਬਾ ਜੀ, ਤੁਸੀਂ ਠੀਕ ਠਾਕ ਹੋ? ਹਾਲਾਂਕਿ ਮੈਂ ਉਹਨੂੰ ਕਦੇ ਜ਼ਿੰਦਗੀ 'ਚ ਮੈਂ ਨਹੀਂ ਮਿਲਿਆ, ਕਿਉਂਕਿ ਉਹਨਾਂ ਨੇ ਦੱਸਿਆ ਕਿ 1974 ਦਾ ਤਾਂ ਉਹਨਾਂ ਦਾ ਜਨਮ ਹੀ ਹੈ। ਮੈਂ 1976 'ਚ ਇੱਥੇ ਇਮੀਗ੍ਰੈਂਟ ਹੋ ਗਿਆ ਸੀ। ਇਵੇਂ ਹੋਰ ਵੀ ਬਹੁਤਿਆਂ ਦਾ, ਕੈਨੇਡਾ ਦੇ ਵਿੱਚੋਂ ਵੀ ਮੈਨੂੰ ਵੋਇਸ ਮੇਲ ਵੀ ਆਈ, ਟੈਕਸਟ ਵੀ ਆਇਆ। ਇਹ ਵੀ ਸਾਰਿਆਂ ਦਾ ਧੰਨਵਾਦ ਹੈ ਔਰ ਮੈਨੂੰ ਮਾਣ ਆ ਮੇਰੇ ਪਿੰਡ 'ਤੇ। ਇਵੇਂ ਹੀ ਹੁਣ ਜਿਵੇਂ ਮੈਂ ਆਹ 24 ਤਰੀਕ ਨੂੰ ਪੋਸਟ ਪਾਈ ਸੀ ਕਿ ਸਾਡੇ ਵਿਆਹ ਨੂੰ ਜਿਹੜਾ ਹੈਗਾ 49 ਸਾਲ ਹੋ ਗਿਆ ਤੇ ਮੇਰੇ ਬੇਟੇ ਦਾ ਵੀ ਬਰਥਡੇ ਹੈ, ਛੋਟੇ ਦਾ। ਸਾਰਿਆਂ ਨੇ, ਬਹੁਤਿਆਂ ਨੇ ਮੈਨੂੰ ਫੋਨ 'ਤੇ ਵਧਾਈਆਂ ਦਿੱਤੀਆਂ, ਵੋਇਸ ਮੇਲ ਕੀਤੇ, ਟੈਕਸਟ ਕੀਤੇ, ਤਕਰੀਬਨ ਸਾਰੇ ਪਿੰਡ ਨੇ। ਤੇ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆਖਰ ਤੇ ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਇਹ ਬੇਨਤੀ ਕਰਦਾ, ਜਿਹੜੇ ਬਾਹਰ ਵੀ ਰਹਿ ਰਹੇ ਹੈ, ਕਿ ਅਸੀਂ ਜਿੰਨਾ ਵੀ ਸਾਥੋਂ ਹੋ ਸਕੇ, ਜਿਵੇਂ ਕਿ ਪੰਡਤ ਕਸਤੂਰੀ ਲਾਲ ਜੀ ਹਮੇਸ਼ਾ ਹੀ ਇਹ ਕਹਿੰਦੇ ਹੁੰਦੇ ਕਿ ਥੋੜ੍ਹੇ 'ਚੋਂ ਥੋੜ੍ਹਾ ਤੇ ਬਹੁਤੇ 'ਚੋਂ ਬਹੁਤਾ, ਕਿਉਂਕਿ ਮੇਰਾ ਖਿਆਲ ਹੈ ਕਿ ਪੰਡਤ ਜੀ ਦੀਆਂ ਜਿਹੜੀਆਂ ਸੇਵਾਵਾਂ ਐਜ਼ ਏ ਗ੍ਰੰਥੀ ਪਿੰਡ ਦੇ ਵਿੱਚ ਸਭ ਤੋਂ ਲੰਮੀਆਂ ਜਾਣੀ ਕਿ ਸੇਵਾਵਾਂ ਨੇ, ਇੱਕ ਉਹਨਾਂ ਦਾ ਰਿਕਾਰਡ ਵੀ ਹੈ। ਤੇ ਅਕਾਲ ਪੁਰਖ ਉਹਨਾਂ ਨੂੰ ਚੰਗੀ ਸਿਹਤ ਬਖਸ਼ੇ, ਹੋਰ ਸੇਵਾ ਕਰਨ ਦਾ ਮੌਕਾ ਬਖਸ਼ੇ। ਤੇ ਆਖਰ ਤੇ ਫਿਰ ਮੈਂ ਸਾਰਿਆਂ ਨੂੰ ਇਹ ਆਪਣੇ ਵੱਲੋਂ ਸਲਾਹ ਦਿੰਦਾ ਕਿ ਪਿੰਡ ਦੀ ਵੱਧ ਤੋਂ ਵੱਧ ਮਦਦ ਕਰੋ, ਕੋਈ ਪਾਰਟੀਬਾਜ਼ੀ ਦਾ ਕੋਈ ਵੀ ਖਿਆਲ ਨਾ ਕਰੋ ਕਿ ਕੌਣ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ। ਸਾਰੇ ਅਸੀਂ ਪਿੰਡ ਦੇ ਥਾਂ ਤੇ ਅਸੀਂ ਪਿੰਡ ਦੀ ਹੈਲਪ ਕਰੀਏ। ਅੱਜ ਲਈ ਇੰਨਾ ਹੀ, ਤੇ ਮੇਰੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕਈ ਗਰੁੱਪਾਂ ਦੇ ਵਿੱਚ ਸਾਡੇ ਬੱਚੇ ਨਹੀਂ ਹੁੰਦੇ, ਜਿਹੜੇ ਕੈਨੇਡਾ, ਆਸਟ੍ਰੇਲੀਆ, ਜਿੱਥੇ ਮੰਨ ਲਓ ਯੂਰਪ ਦੇ ਵਿੱਚ ਜਿੱਥੇ ਵੀ ਰਹਿ ਰਹੇ ਆ, ਉਹਨਾਂ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਦੀ ਕਰੋ। ਤੇ ਆਖਰ ਤੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।